ਮੇਰੀ ਜਠਾਣੀ ਕਿੰਨੀ ਚਲਾਕ ਆ ਵੈਸੇ, ਸਾਰੇ ਕੰਮ ਮੇਰੇ ਤੋਂ ਕਰਾ ਕੇ ਰਾਜੀ ਆ। ਅਬ ਸਵੇਰ ਦੀ ਚਾਰ ਆਲੂ ਲੈਣ, ਗੰਢੇ ਲੈਣ ਗਈ ਨੂੰ ਸ਼ਾਮਾਂ ਦੇ 4 ਵੱਜ ਗਏ, ਇੰਨਾ ਟਾਈਮ ਲੱਗ ਜਾਂਦਾ ਵਾ। ਸਵੇਰ ਦਾ ਖਾਣਾ ਮੈਂ ਬਣਾਵਾਂ, ਦੁਪਹਿਰ ਦਾ ਖਾਣਾ ਮੈਂ ਬਣਾਵਾਂ, ਸਭ ਕੁਛ। ਰਾਤ ਦਾ ਖਾਣਾ, ਚਾਰ ਫੁਲਕੇ ਨਹੀਂ ਪੱਕਦੇ, ਸਾਰਾ ਪਕਾ ਕੇ ਤੇ ਬਹਿ ਜਾਂਦੀ ਆ। ਮੈਂ ਉਹ ਕਰਦੀ ਆ, ਮਜ਼ਾ ਆ ਜੂ ਇਹਨੂੰ ਵੀ ਬਾਜ਼ਾਰ ਜਾਂਦਾ। ਮੈਂ ਸਬਜ਼ੀ ਰੋਟੀ ਵੀ ਡੋਲ ਦਿੰਨੀ ਆ ਕਿੱਥੇ, ਰੋਟੀਆਂ ਵੀ ਪਕਾਵਾਂ ਆ ਕੇ, ਮਜ਼ਾ ਆ ਜੂ ਇਹਨੂੰ ਖਾਣ ਦਾ, ਭੁੱਖੀ ਜਦੋਂ ਰਹੂਗੀ ਨਾ। ਇਹ ਸਾਰੀਆਂ ਰੋਟੀਆਂ ਮੈਂ ਨਾ ਡੰਗਰਾਂ ਨੂੰ ਨਾ ਪਾਈਆਂ ਤੇ ਤਾਂ ਕੋਈ ਡੰਗਰਾਂ ਰੋਟੀਆਂ ਤੇ ਪਾਤੀਆਂ, ਸਬਜ਼ੀ ਵੀ ਰੋੜ ਦੇਣੀ ਆ, ਉੱਥੇ ਆ ਕੇ ਖਾਊ ਜਿੱਦਾਂ ਖਾਊ। ਖਾ ਲੈ ਕਿੱਥੋਂ ਖਾਣਾ ਖਾਣਾ, ਮਜ਼ਾ ਆ ਜੂ ਹੁਣ ਤੇ ਇਹਨੂੰ ਸਾਰੀ ਦਿਹਾੜੀ ਸ਼ਾਪਿੰਗ ਕਰਨ ਦਾ।
ਤੇ ਘਰ ਦਾ ਰਾਸ਼ਨ ਵੀ ਲਿਆਉਣਾ ਸੀ, ਸਬਜ਼ੀ ਵੀ ਲਿਆਉਣੀ ਸੀਗੀ। ਇੱਕ ਗਵਾਂਢੋਂ ਭੂਆ ਮਿਲ ਗਈ ਅੱਜ ਇੱਕ, ਉਹਨੇ ਬੜਾ ਮੇਰਾ ਦਿਮਾਗ ਖਰਾਬ ਕੀਤਾ। ਕਿੰਨਾ ਚਿਰ ਤੇ ਉਹਨੇ ਟਾਈਮ ਲਵਾ ਦਿੱਤਾ। ਮੈਨੂੰ ਭੁੱਖ ਬੜੀ ਲੱਗੀ ਹੈ, ਮੈਂ ਰੋਟੀ ਖਾਵਾਂ। ਵੇਖਨੀ ਅੱਜ ਕੀ ਬਣਾਇਆ ਪ੍ਰੀਤ ਨੇ। ਹਾਂ, ਸਬਜ਼ੀ ਵੀ ਹੈ ਨੀ ਗੀ। ਅੱਜ ਪ੍ਰੀਤ ਨੇ ਬਣਾਇਆ ਨਹੀਂ, ਦੁਪਹਿਰ ਦੀ ਰੋਟੀ ਨਹੀਂ ਬਣਾਈ ਪ੍ਰੀਤ ਨੇ। ਹਾਏ, ਤੇ ਪੰਮੋ ਨੇ ਰੋਟੀ, ਹਾਂ, ਰੋਟੀਆਂ ਵੀ ਹੈ ਨਹੀਂ। ਮੈਨੂੰ ਤੇ ਭੁੱਖ ਬਹੁਤ ਲੱਗੀ ਸੀਗੀ। ਇਹਨੇ ਅੱਜ ਕੀ ਕੀਤਾ, ਪੁੱਛਦੀ ਆ ਜਾ ਕੇ ਇਹਨੂੰ। ਪੰਮੋ।
ਹਾਂਜੀ, ਦੱਸੋ।
ਅੱਜ ਦੁਪਹਿਰ ਦੀ ਰੋਟੀ ਨਹੀਂ ਬਣਾਈ?
ਨਾ ਦੀਦੀ, ਬਣਾ ਵੀ ਲਈ, ਖਾ ਵੀ ਲਈ।
ਤੇ ਮੇਰੀ ਰੋਟੀ? ਮੈਨੂੰ ਤਾਂ ਭੁੱਖ ਲੱਗੀ ਹੈ, ਮੈਂ ਕੋਈ ਖਾਧਾ ਨਹੀਂ ਕੁਛ।
ਹੋ ਦੀਦੀ, ਮੈਂ ਤਾਂ ਕਹੀ ਵੀ ਤੁਸੀਂ ਬਾਜ਼ਾਰੋਂ ਖਾ ਕੇ ਆਉਣਾ। ਸਵੇਰ ਦੇ ਤੁਸੀਂ ਚਾਰ ਆਲੂ ਲੈਣ ਗਏ ਤੇ ਸ਼ਾਮਾਂ ਦੇ 4 ਵੱਜ ਗਏ।
ਮੈਨੂੰ ਤੇ ਪੰਮੋ ਭੁੱਖ ਲੱਗੀ, ਉੱਥੇ ਰੋਟੀ ਹੈ ਨੀ ਗੀ।
ਦੀਦੀ ਨਾ, ਰੋਟੀ ਬਣਾਈ ਸੀ, ਰੋਟੀ ਖਾ ਵੀ ਲਈ ਸਾਰਿਆਂ।
ਤੇ ਮੇਰੀ ਰੋਟੀ? ਮੈਂ ਤੇ ਤੈਨੂੰ ਪਤਾ ਮੈਨੂੰ ਇੰਨੀ ਭੁੱਖ ਲੱਗੀ ਤੇ ਮੈਂ ਕਿਹਾ ਮੈਂ ਰੋਟੀ ਖਾਣੀ, ਉਹਦੇ ਵਿੱਚ ਨਾ ਸਬਜ਼ੀ ਆ ਨਾ ਰੋਟੀਆਂ ਹੀ ਹੈਗੀਆਂ ਉੱਥੇ।
ਹਾਏ ਦੀਦੀ, ਤੁਸੀਂ ਇੰਨਾ ਖਾਣਾ ਸ਼ਾਮ ਨੂੰ ਖਾ ਕੇ ਖਾਣਾ ਸੀਗਾ, ਮੈਨੂੰ ਕੀ ਪਤਾ ਸੀ। ਮੈਂ ਤਾਂ ਕਿਹਾ ਤੁਸੀਂ ਬਾਜ਼ਾਰ ਗਏ ਹੋ, ਚੰਗੀ ਚੀਜ਼ ਖਾ ਪੀ ਕੇ ਆਓਗੇ।
ਪੰਮੋ, ਤੈਨੂੰ ਪਤਾ ਮੈਂ ਬਾਜ਼ਾਰ ਦੀ ਚੀਜ਼ ਨਹੀਂ ਖਾਂਦੀ। ਮੈਂ ਕਿਤੇ ਵੀ ਚਲੀ ਜਾਵਾਂ, ਜਿੰਨਾ ਮਰਜ਼ੀ ਟਾਈਮ ਲੱਗ ਜੇ, ਮੈਂ ਘਰੇ ਆ ਕੇ ਹੀ ਰੋਟੀ ਖਾਣੀ ਹੁੰਦੀ ਹੈ।
ਹਾਂ, ਹੁਣ ਮੈਨੂੰ ਕੀ ਪਤਾ ਸੀ, ਮੈਂ ਤਾਂ ਸਾਰਾ ਖਾ ਕੇ ਫਿਰ ਖਤਮ ਕਰਤਾ, ਖਾ ਲਿਆ। ਮੈਨੂੰ ਤੈਨੂੰ ਪਤਾ ਵੀ ਭੁੱਖ ਬੜੀ ਛੇਤੀ ਲੱਗ ਜਾਂਦੀ ਹੈ, 3 ਤੋਂ ਬਾਅਦ ਟਾਈਮ ਹੋ ਜਾਂਦਾ ਬੱਚ, ਮੇਰੇ ਤਾਂ ਪੇਟ 'ਚ ਚੂਹੇ ਭੁੜਕਦੇ, ਮੈਂ ਤਾਂ ਦੁਬਾਰੇ ਦੋਹਰੇ ਖਾਣਾ ਖਾ ਲਿਆ ਸਾਰਾ ਹੀ।
ਤੇ ਤੈਨੂੰ ਮੇਰਾ ਜਰਾ ਖਿਆਲ ਨਾ ਆਇਆ ਵੀ ਉਹਨੇ ਰੋਟੀ ਆ ਕੇ ਖਾਣੀ ਆ, ਸਵੇਰ ਦੀ ਗਈ ਆ। ਮੈਂ ਕਿਹੜਾ ਉੱਥੇ ਕੋਈ ਚਾਵਾਂ ਨੂੰ ਫਿਰਦੀ ਰਹੀ ਆ? ਸਬਜ਼ੀ ਲਿਆਂਦੀ, ਰਾਸ਼ਨ ਲਿਆਂਦਾ, ਫਿਰ ਉਹ ਗੁਆਂਢ ਭੂਆ ਨਹੀਂ ਆਪਣੀ, ਉਹ ਮਿਲ ਗਈ, ਉਹਨੇ ਮੇਰਾ ਕਿੰਨਾ ਚਿਰ ਦਿਮਾਗ ਚੱਟ ਛੱਡਿਆ, ਮੈਨੂੰ ਏਦਾਂ ਹੀ ਟਾਈਮ ਲੱਗ ਗਿਆ। ਮੈਂ ਕਿਹੜਾ ਉੱਥੇ ਕੁਝ ਖਰੀਦਣ ਗਈ ਹਾਂ ਹੋਰ ਵੀ ਜਿਹੜਾ ਤੇਰੇ ਲਈ ਨਹੀਂ ਲਿਆਂਦਾ।
ਹੁਣ ਦੀਦੀ ਮੈਨੂੰ ਪਤਾ ਹੀ ਨਹੀਂ ਸੀ। ਹੁਣ ਚਲੋ ਵੱਜ ਗਏ, ਤੁਸੀਂ ਜੇ ਆਪਣੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਆ।
ਜੇ ਜ਼ਿਆਦੀ ਤੈਨੂੰ ਭੁੱਖ ਲੱਗੀ ਹੈ ਨਾ ਕਰਮੂ, ਤੇ ਐਂ ਕਰ ਵੀ ਬ੍ਰੈਡ ਪਏ ਆ ਫਰਿੱਜ 'ਚ, ਜੈਮ ਲਾ ਕੇ ਉੱਪਰ ਖਾ ਲਾ, ਜੇ ਤੈਨੂੰ ਜ਼ਿਆਦਾ ਭੁੱਖ ਲੱਗੀ ਆ। ਤੇ ਹੁਣ ਵੈਸੇ ਵੀ 3 ਵੱਜ ਗਏ ਆ, ਹੁਣ ਮੇਰੀ ਛੁੱਟੀ। ਤੇ ਹੁਣ ਤੇਰਾ ਕੰਮ ਸ਼ੁਰੂ ਹੋ ਗਿਆ, 4 ਵੱਜ ਗਏ ਆ, ਜੋ ਮਰਜ਼ੀ ਆਪਣੀ ਫੇਵਰੇਟ ਬਣਾ ਕੇ ਜੋ ਮਰਜ਼ੀ ਚੀਜ਼ ਖਾ।
ਚੱਲ ਠੀਕ ਹੈ ਪੰਮੋ, ਖਾ ਲੂੰਗੀ ਮੈਂ ਬ੍ਰੈਡ ਜੈਮ।
ਚੰਗਾ, ਮੈਂ ਚੱਲੀ ਆਪਣੀ ਸਹੇਲੀ ਨੂੰ ਮਿਲਣ।
ਲੱਗਦਾ ਵਾ ਵੀ ਖਰੇ ਇੰਨਾ ਟਾਈਮ ਕਿੱਥੇ ਲਾ ਆਈ ਆ। ਹੁਣ ਕੀ ਦੱਸਾਂ, ਮੈਂ ਕਿਹੜਾ ਉੱਥੇ ਸ਼ੌਂਕ ਚਾਅ ਨੂੰ ਬੈਠੀ ਰਹੀ ਆ। ਨਾ ਮੈਨੂੰ ਚੰਦਰੀ ਜੀ ਮਿਲਦੀ, ਨਾ ਮੈਨੂੰ ਗੱਲਾਂ ਚ ਲਾਉਂਦੀ ਤੇ ਨਾ ਮੈਂ ਉੱਥੇ ਟਾਈਮ ਮੈਨੂੰ ਲੱਗਦਾ। ਇਹ ਤੇ ਚੰਗੀ ਭਲੀ ਰਹਿੰਦੀ ਤੇ ਅੱਜ ਇਹਦਾ ਪਾਰਾ ਚੜਿਆ ਹੋਇਆ, ਮੈਨੂੰ ਇੰਨਾ ਟਾਈਮ ਲੱਗ ਗਿਆ। ਏਡੀ ਤਾਂ ਗੱਲ ਥੋੜੀ ਵੀ ਮੇਰੀ ਰੋਟੀ ਨਾ ਰੱਖੀ, ਰੋਜ਼ ਤੇ ਮੇਰੀ ਰੋਟੀ ਰੱਖਦੀ ਆ, ਅੱਜ ਮੇਰੀ ਰੋਟੀ ਨਹੀਂ ਰੱਖੀ ਗੀ। ਚੱਲ ਹੁਣ ਮੈਂ ਬ੍ਰੈਡ ਜੈਮ ਤੇ ਮੈਂ ਨਾ ਕਦੀ ਖਾਧੇ ਨਾ ਮੈਂ ਖਾਣੇ, ਰਾਤ ਨੂੰ ਰੋਟੀ ਬਣਾ ਲੂੰਗੀ, ਉਹੀ ਖਾ ਲੂੰਗੀ। ਲੈ ਰੋਟੀ ਬਣਾਵਾਂ। ਇੱਥੇ ਇੱਕ ਤੇ ਸਬਜ਼ੀ ਨਹੀਂ ਹੈਗੀ ਧਰਨ ਨੂੰ, ਕੀ ਬੰਦਾ ਘਰੇ ਬਾਹਰੋਂ ਸਬਜ਼ੀ ਵੇਖ ਕੇ ਲਿਆਉਣੀ ਆ। ਜੇ ਕੋਈ ਇੱਕ ਅੱਧੀ ਲੱਭ ਜੂਗੀ ਤੇ ਨਾ ਬਾਹਰੋਂ ਵੇਖ ਲਿਆਉਣੀ ਸਬਜ਼ੀ। ਅੱਜ ਚੰਗੀ ਮੇਰੇ। ਗਰਮੀ ਕਿੰਨੀ, ਬਹੁਤ ਗਰਮੀ।
ਜਾਂ ਮੈਂ ਬਾਹਰ ਵੇਖਾਂ, ਠੰਡਾ ਹੋਇਆ ਵਾ। ਬਾਹਰ ਦੀ ਹਵਾ ਵੀ ਲੈ ਲਈਏ, ਸਵੇਰ ਦੇ ਏਸੀ ਥੱਲੇ ਬੈਠੇ ਆ। ਇੱਧਰ ਤੇ ਲੱਗਦਾ ਕਰਮੋ ਆਈ ਸਬਜ਼ੀ ਤੋੜਨ, ਆ ਜਾ ਇਹਨਾਂ ਗੱਲਾਂ ਬਾਤਾਂ ਮਾਰਦੇ ਘੜੀ। ਹਾਂ ਦੀਦੀ, ਕੀ ਤੋੜੀ ਜਾਂਦੇ ਹੋ?
ਕੋਈ ਨਹੀਂ, ਸਬਜ਼ੀ ਡਈ ਤੋੜਨ।
ਵਾਹਵਾ ਭਿੰਡੀਆਂ ਲੱਗੀਆਂ ਤੁਹਾਡੀਆਂ ਤੇ ਹਨਾ?
ਹਾਂ, ਭਿੰਡੀਆਂ
ਤੁਸੀਂ ਤੇ ਛੇਤੀ ਤੋੜ ਕੇ ਲੈ ਜਾਂਦੇ ਵੀ ਕਿਤੇ ਲਾਗੇ ਗੇਟ ਵਾਲੇ ਨਾ ਤੋੜ ਲੈਣ।
ਨਹੀਂ, ਸਾਡੇ ਤੋੜਨ ਨਾਲ ਕੀ ਹੁੰਦਾ, ਕੋਈ ਨਹੀਂ, ਤੂੰ ਵੀ ਤੋੜ ਲਿਆ ਕਰ ਵਿੱਚੋਂ। ਇਹ ਕਿਹੜਾ ਸਾਡੇ ਤੇ ਖਾਂਦੇ ਨਹੀਂ ਸਿੱਧੇ ਮੂੰਹ ਨਾਲ। ਮੈਂ ਹੁਣ ਅੱਜ ਧਰਨ ਨੂੰ ਕੁਛ ਲੱਭਣ ਨਹੀਂ ਡਿਆ, ਮੈਂ ਕਿਹਾ ਭਿੰਡੀਆਂ ਹੀ ਤੋੜ
ਤੇਰੀ ਤੇ ਖਰੇ ਨਾਲ ਦੀ ਖਾਂਦੀ ਨਹੀਂ ਭਿੰਡੀਆਂ ਤੇ ਉਹ ਫਿਰ ਕਿੱਦਾਂ ਖਾਊ?
ਤੇ ਫਿਰ ਮੈਂ ਹੁਣ ਤੈਨੂੰ ਪਤਾ ਭੈਣ ਕੀ ਧਰਾਂ ਰੋਜ਼ ਦਿਹਾੜੀ, ਫਿਰ ਮੈਂ ਸਬਜ਼ੀ ਤੇ ਧਰਨੀ ਆ।
ਵਾਹਵਾ ਬਣਦੀ ਫਿਰ ਤੁਹਾਡੀ?
ਬਣਦੀ ਬੁਣਦੀ ਕਿੱਥੇ, ਘਰਾਂ ਦੇ ਪੜਦੇ ਈ, ਹੁਣ ਤੈਨੂੰ ਮੈਂ ਕੀ ਦੱਸਾਂ।
ਕਿਉਂ, ਕੀ ਹੋ ਗਿਆ? ਮੈਂ ਤੇ ਸੁਣਿਆ ਬੜੀ ਬਣਦੀ ਆ, ਕੰਮ ਤੁਸੀਂ ਵੰਡੇ ਆ, ਇੱਕ ਟਾਈਮ ਉਹ ਕਰਦੀ, ਇੱਕ ਟਾਈਮ, ਤੇ ਲੜਾਈ ਕਾਹਦੀ?
ਤੇ ਜੇ ਬਣਦੀ ਹੋਵੇ ਤੇ ਤੂੰ ਆਪ ਸਿਆਣੀ, ਕੰਮ ਹੀ ਵੰਡ ਗਏ। ਹੁਣ ਅੱਜ ਕੀ ਹੋ ਗਿਆ ਈ ਵੀ ਮੈਂ ਸ਼ਹਿਰ ਚਲ ਗਈ, ਆਂਦੀ ਇਹ ਦੀਦੀ ਆਲੂ ਮੁੱਕੇ ਤੇ ਆਲੂ ਲੈ ਆ।
ਦੀਦੀ ਤੁਹਾਡੀ ਵਾਹਵਾ ਬਣਦੀ ਏ।
ਤੂੰ ਆਪ ਸਿਆਣੀ ਆ, ਜੇ ਬਣਦੀ ਹੋਵੇ ਤੇ ਕੰਮ ਹੀ ਵੰਡ ਕੇ।
ਕੰਮ ਤੇ ਤੈਨੂੰ ਪਤਾ ਫਿਰ ਹਰ ਘਰ ਚ ਵੰਡਣੇ ਹੀ ਪੈਂਦੇ, ਗਰਮੀ ਬੜੀ ਆ ਨਾ ਇਸ ਕਰਕੇ। ਉਹ ਤੇ ਕੰਮ ਵੰਡਣ ਦੀ ਤੇ ਚੱਲ ਕੋਈ ਗੱਲ ਨਹੀਂ, ਓਦਾਂ ਦੱਸ ਬਣਦੀ ਆ ਕਿ ਨਹੀਂ ਬਣਦੀ?
ਨਾ, ਬਣਦੀ ਬੁਣਦੀ ਕਿੱਥੇ ਈ, ਮੈਂ ਚੱਲ ਗਈ ਸ਼ਹਿਰ।
ਹਾਂ।
ਮੈਂ ਕਿਹਾ ਵੀ ਆਲੂ ਲੈ ਆਉਣੇ ਆ, ਆਂਹਦੀ ਆਲੂ ਮੁੱਕੇ, ਤੇ ਮੈਂ ਕਿਹਾ ਚੱਲ ਆਲੂ ਲੈ ਆਉਣੇ, ਨਾਲੇ ਘਰ ਦਾ ਨਾ ਥੋੜਾ ਬਹੁਤਾ ਸਮਾਨ ਮੁੱਕਾ, ਉਹ ਲੈ ਆਉਣੀ।
ਅੱਛਾ।
ਤੇ ਜਿਹੜੀ ਆਪਣੀ ਗੁਆਂਢਣ ਭੂਆ ਨੀ?
ਹਾਂ।
ਇਹ ਮਿਲ ਪਈ ਮੈਨੂੰ ਉੱਥੇ, ਤੈਨੂੰ ਪਤਾ ਗੱਲਾਂ ਦੀ ਤੇ ਗਾਲੜੀ ਬੜੀ ਆ।
ਅੱਛਾ।
ਮੈਨੂੰ ਧੱਕੇ ਨਾਲ ਭੈਣਾ ਇੱਕ ਹੋਟਲ ਜਿਹੇ ਤੇ ਲੈ ਗਈ, ਆ ਜਾ ਤੈਨੂੰ ਚਾਹ ਪਿਆਵਾਂ, ਚਾਹ ਪਿਆਵਾਂ। ਮੈਂ ਬਥੇਰਾ ਮਨ੍ਹਾ ਕੀਤਾ ਵੀ ਮੈਂ ਨੀ ਚਾਹ ਪੀਣੀ, ਤੈਨੂੰ ਪਤਾ ਮੈਂ ਤੇ ਬਾਹਰ ਦਾ ਖਾਂਦੀ ਨੀ ਗੀ। ਫੇਰ ਵੀ ਮੈਨੂੰ ਲੈ ਗਈ ਭੈਣਾ, ਉੱਥੇ ਲੱਗ ਗਿਆ ਈ ਮੈਨੂੰ ਟਾਈਮ ਤੇ ਮੈਂ ਤੇ ਬਾਹਰੋਂ ਵੀ ਕਿਤੇ ਕੁਛ ਖਾਧਾ ਤੇ ਆ ਕੇ ਮੈਂ
ਤੋੜ ਲਾ ਫਿਰ ਭਿੰਡੀਆਂ ਵੀ ਤੋੜ ਨਾਲ ਨਾਲ, ਆਖੂਗੀ ਆਈ ਨੀ, ਉਹਨੇ ਕਹਿਣਾ ਉਹਦੇ ਨਾਲ ਲੱਗ ਗਈ ਹੁਣ ਬਾਹਰ ਜਾ ਕੇ।
ਆਖਿਆ ਵੀ ਚੱਲ ਮੈਂ ਜਾ ਕੇ ਤੇ ਰੋਟੀ ਖਾਣੀ, ਰੋਟੀ ਜਾ ਕੇ ਵੇਖੀ ਤੇ ਨਾ ਸਬਜ਼ੀ ਹੈਗੀ ਤੇ ਨਾ ਫੁਲਕੇ ਹੀ ਹੈਗੇ। ਜੇ ਮੈਂ ਕਿਹਾ ਵਾ ਤੇ ਕਹਿੰਦੀ ਮੈਨੂੰ ਦੂਹਰੀ ਵਾਰ ਭੁੱਖ ਲੱਗ ਗਈ, ਮੈਂ ਖਾ ਲਈ ਆ, ਤੂੰ ਇਹ ਬ੍ਰੈਡ ਜੈਮ ਪਏ, ਬ੍ਰੈਡ ਜੈਮ ਖਾ ਲਾ।
ਅੱਛਾ, ਵੀ ਮਾੜੀ ਗੱਲ ਹੈ ਕਿ ਏਦਾਂ ਥੋੜੀ ਕਰਨਾ ਚਾਹੀਦਾ। ਪਤਾ ਤੇ ਹੈਗਾ ਚੱਲ ਸ਼ਹਿਰ ਗਈ, ਭੁੱਖ ਤੇ ਬੰਦੇ ਨੂੰ ਲੱਗ ਹੀ ਜਾਂਦੀ।
ਲੱਗ ਜਾਂਦੀ ਤੇ ਮੇਰਾ ਤੇ ਕਿਤੇ ਐਵੇਂ ਢਿੱਡ 'ਚ ਨਾ ਕਿਤੇ ਐ ਪਤਾ।
ਅੱਛਾ, ਫਿਰ ਤੂੰ ਤਾਂ ਹੀ ਭਿੰਡੀਆਂ ਬਣਾਉਣ ਲੱਗੀ ਆਂ।
ਆਹੋ, ਤੇ ਫਿਰ ਮੈਂ ਕੀ ਕਰਾਂ, ਜੇ ਮੇਰਾ ਖਿਆਲ ਨਹੀਂ ਰੱਖਣਾ ਤੇ ਮੈਂ ਫਿਰ ਉਹਨੂੰ ਫਿਰ ਮੈਂ ਕੀ ਕਰਾਂ? ਮੈਂ ਵੀ ਭਿੰਡੀਆਂ ਰਿੰਨ੍ਹ ਦੇਨੀ, ਆਪੇ ਜੀ ਕਰੂ ਤੇ ਖਾ ਲੂ, ਜੀ ਕਰੂ
ਆਹੋ, ਫਿਰ ਆਪੇ ਜਿੱਥੋਂ ਮਰਜ਼ੀ ਸਬਜ਼ੀ ਮੰਗਦੀ ਫਿਰ।
ਹਾਂ, ਮੰਗਦੀ ਫਿਰ।
ਜਿੱਦਾਂ ਕੋਈ ਕਰਦਾ ਓਦਾਂ ਤੂੰ ਕਰੀ ਜਾ। ਮਿਰਚਾਂ ਤੇ ਵਾਹਵਾ ਹੀ ਲੱਗੀਆਂ, ਲੈ ਤੋੜ ਕੇ ਖੜਦੀ ਖੁੜਦੀ ਨਹੀਂ ਹਨਾ, ਸੋਹਲ ਜਿਹੀ ਜ਼ਿਆਦੀ ਆ।
ਕੰਮ ਨਹੀਂ ਕਰਦੀ।
ਆਵੇ ਪੱਕ ਗਈਆਂ ਸਾਰੀਆਂ ਮਿਰਚਾਂ।
ਘਰੇ ਚੌਂਕੇ ਚ ਰਸੋਈ ਰਸਾਈ ਦਾ ਹੀ ਕਰਨਾ ਵਾ, ਬਾਹਰ ਪੈਲੀ ਪੂਲੀ ਚ ਆ ਕੇ ਨਹੀਂ ਕਰਨਾ, ਉਹ ਤੇ ਵਰਕਾ ਹੀ ਪਾੜਿਆ ਹੋਇਆ। ਆ ਵੇ, ਆ ਮੈਂ ਥੋੜੀਆਂ ਜਿਹੀ ਉਦਣ ਤੋੜ ਕੇ ਲਗਾਈ ਤੇ ਆ ਵੇ ਹੁਣ ਫੇਰ ਲੱਗੀਆਂ, ਤੁਸੀਂ ਵਿੱਚੋਂ ਤੋੜ ਤਾੜ
ਤੇਰੀਆਂ ਭਿੰਡੀਆਂ ਹੀ ਸਾਰੀਆਂ ਪੱਕੀਆਂ ਪਈਆਂ ਤੇ ਤੁਸੀਂ ਤੇ ਵਹਿੰਦੇ ਵੂੰਦੇ ਨਹੀਂ ਖਰੇ। ਅਸੀਂ ਤੇ ਡਰਦੇ ਵੜਦੇ ਹੀ ਨਹੀਂ ਆ ਵੀ ਆਖਣਗੇ ਸਬਜ਼ੀ ਸਾਡੀ ਲਾਗੇ ਕੰਧ ਨਾਲ ਸਬਜ਼ੀ ਲਾਤੀ ਹੈ ਤੇ ਛੱਡਦੇ ਹੀ ਨਹੀਂ।
ਭੈਣ, ਉਹੀ ਤੇ ਗੱਲ ਵਾ ਵੀ ਮੈਂ ਆਵਾਂ ਤੇ ਸਬਜ਼ੀ ਟੁੱਟਣੀ, ਜੇ ਮੈਂ ਨਹੀਂ ਆਉਂਦੀ ਤੇ ਸਬਜ਼ੀ ਟੁੱਟਦੀ ਨਹੀਂ। ਸਬਜ਼ੀ ਹੁਣ ਉੱਥੇ ਹੀ ਖੜੀ ਵੇਖ ਲਾ ਸਾਰੀ।
ਅੱਛਾ।
ਤੇ ਸਭ ਮਿਰਚਾਂ ਲੈ ਜਾਇਆ ਕਰੋ, ਪਾਉਣੀਆਂ ਹੁੰਦੀਆਂ ਸਬਜ਼ੀ 'ਚ ਤੇ ਬਥੇਰੀਆਂ।
ਨਹੀਂ, ਖੜਦੀ ਆ ਮੈਂ ਕਿ ਫਿਰ ਮੈਨੂੰ ਤੇ ਮੈਂ ਤੇ ਡਰਦੀ ਨਹੀਂ ਆ ਖੜਦੀ ਵੀ ਐਵੇਂ ਲੜਾਈ ਪਊ ਕਿਸੇ ਦੇ ਘਰੇ।
ਨਹੀਂ, ਨਹੀਂ।
ਤੇ ਹੁਣ ਤੇ ਖੜਦੀ ਆ ਕਿ ਤੁਹਾਡੀ ਮਿਰਚਾਂ ਵਾਧੂ ਲੱਗੀਆਂ, ਤੁਸੀਂ ਤੇ ਓਦਾਂ ਨਹੀਂ ਮੈਨੂੰ ਲੱਗਦਾ ਪਾਉਂਦੇ ਪਾਉਂਦੇ ਹੀ ਨਹੀਂ ਖਰੇ ਸਬਜ਼ੀ 'ਚ, ਓਦਾਂ ਹੀ ਲਾਈਆਂ ਜੇ, ਨਾ ਤੁਸੀਂ ਭਿੰਡੀਆਂ ਤੋੜੋ, ਨਾ ਤੁਸੀਂ ਮਿਰਚਾਂ ਤੋੜੋ। ਤੇ ਮਿਰਚਾਂ ਭਿੰਡੀਆਂ ਵੀ ਤੁਹਾਡੀਆਂ ਕੋਈ ਨਹੀਂ ਖਾਂਦਾ ਤੇਰੇ ਤੋਂ ਸਿਵਾ, ਤੇ ਉਹ ਵੀ ਮੈਂ ਲੈ ਜਾਇਆ ਕਰਦੀ ਤੋੜ ਕੇ ਹੁਣ।
ਲੈ ਜਾਇਆ ਕਰ ਤੋੜਨੇ ਤੇ ਭਿੰਡੀਆਂ ਜਦੋਂ ਖਾਂਦੇ ਤਾਂ ਨਹੀਂ ਸਿੱਧੇ ਮੂੰਹ ਨਾਲ, ਤੇ ਮੈਂ ਕੀ ਬਣਾਉਣਾ ਹੁੰਦਾ ਵਾ।
ਕਿੱਥੇ ਚੱਲੀ ਹੁਣ?
ਆਵੇ ਮੈਂ ਕਿਹਾ ਤੋਰੀ ਤਾਰੀ ਕੋਈ ਵੇਖ ਲਾਂ ਕੀ ਆ।
ਲੈ, ਉਹੋ ਹੀ ਧਰ ਕੇ ਹੁਣ ਫਿਰ ਉਹ ਖਾਊ, ਆਪ ਮੰਗਦੀ ਫਿਰੂ। ਹੁਣ ਤੈਨੂੰ ਤਾਂ ਘੀਆ ਦੇ ਚੇਤਾ ਆ ਗਿਆ ਵਾ।
ਨਹੀਂ, ਮੈਂ ਆਹਨੀ ਆ ਕੀ ਭੁੱਖੀ ਰਹੂਗੀ ਕੀ।
ਕਿਤੇ ਨਹੀਂ ਭੁੱਖੀ ਰਹਿੰਦੀ, ਜੇ ਉਹਨੂੰ ਨਹੀਂ ਤੇਰਾ ਫਿਕਰ, ਤੈਨੂੰ ਉਹਦਾ ਜ਼ਿਆਦਾ ਦੱਸ।
ਆਹੋ, ਦਾਪ
ਤੇ ਉਹਨੂੰ ਪਤਾ ਤੇ ਫਿਰ ਤਾਂ ਹੀ ਲੱਗੂਗਾ ਨਾ।
ਵੇਖ ਭੈਣ, ਬਣਾਉਂਦੀ ਤੇ ਰੋਜ਼ ਹੀ ਆ, ਅੱਜ ਹੀ ਪਤਾ ਨਹੀਂ ਉਹਨੂੰ ਕੀ ਹੋਇਆ ਵਾ, ਕੀ ਇਹ
ਕਿਸੇ ਦੇ ਚੁੱਕਣਾ ਚੱਕਣਾ ਚ ਤੇ ਨਹੀਂ ਆ ਗਈ?
ਪਤਾ ਨਹੀਂ ਮੈਨੂੰ ਤਾਂ ਕੋਈ ਸੰਭਣਾ, ਰੋਟੀ ਤੇ ਮੇਰੀ ਰੋਜ਼ ਬਣਾਉਂਦੀ, ਸਗੋਂ ਮੈਨੂੰ ਆਇਆਂ ਵੀ ਪੁੱਛਦੀ ਆ, ਦੀਦੀ ਆ ਗਏ ਜੇ, ਕਿੱਦਾਂ, ਰੋਟੀ ਲਿਆਵਾਂ? ਅੱਜ ਪਤਾ ਨਹੀਂ ਕੀ ਹੋ ਗਿਆ, ਮੈਨੂੰ ਤੇ ਤਾਂ ਮਨ ਚ ਆ ਗਈ ਵੀ ਚੱਲ ਖਸਮਾਂ ਨੂੰ ਖਾਵੇ, ਉਹਦੇ ਲਈ ਘੀਆ ਤੋਰੀ ਬਣਾ ਲੈਨੀ ਆ।
ਲੈ, ਤੇਰਾ ਵੀ ਬਦਲਣ ਲੱਗੀ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਬਦਲ ਜਾਣਾ। ਹੁਣ ਭਿੰਡੀਆਂ ਦੋ ਤੋੜ ਕੇ ਤੇ ਹੁਣ ਵਿੱਚ ਘੀਆ ਪਾਉਣੀਆਂ ਈ ਦੱਸ ਉਹਦੇ।
ਨਹੀਂ, ਵੱਖਰੀ ਬਣਾ ਲੂੰਗੀ ਨਾ, ਵਿੱਚ ਥੋੜੀ ਪਾਉਣੀਆਂ, ਦੱਸ ਤੂੰ ਵੀ, ਤੈਨੂੰ ਪਤਾ ਨਹੀਂ ਇੰਨਾ।
ਪਤਾ ਤਾਂ ਮੈਨੂੰ ਸਾਰਾ, ਤੂੰ ਕਰਨ ਡਈ ਏਦਾਂ। ਪਹਿਲਾਂ ਦੋ ਕੁ ਭਿੰਡੀਆਂ ਤੋੜ ਲਈਆਂ, ਹੁਣ ਘੀਆ ਵੱਲ ਤੁਰ ਪਈ, ਮੁੜ ਕੇ ਕਰੇਲਿਆਂ ਵੱਲ ਤੁਰ ਪਏਂਗੀ, ਸਾਰਾ ਕੁਛ ਇਕੱਠਾ ਹੀ ਬਣਾ ਦੇਂਗੀ।
ਨਹੀਂ ਨਹੀਂ, ਇਕੱਠਾ ਨਹੀਂ ਬਣਾਉਂਦੀ ਆ, ਘੀਆ ਲੱਗੀ ਦੋ ਕੁ ਘੀਆ ਉਹਦੇ ਜੋਗੀ ਬਣਾ ਲੈਣੀ ਆ।
ਅੱਛਾ, ਫਿਰ ਭਿੰਡੀਆਂ ਮੈਂ ਲੈ ਜਾਂ?
ਲੈ ਜਾ, ਤੂੰ ਲੈ ਜਾ, ਜੇ ਤੇਰੀ ਨਿਗਾਹ ਚ ਆ ਤੇ ਲੈ ਜਾ।
ਲੈ, ਕੀ ਇੱਥੇ ਪੱਕਣ ਨੀ ਡਈਆਂ, ਜੇ ਮੈਂ ਤੋੜ ਲੂੰਗੀ ਤੇ ਫਿਰ ਕੀ ਹੋਣ ਲੱਗਾ?
ਨਹੀਂ, ਮੇਰੀ ਗੱਲ ਸੁਣ, ਮੈਂ ਵੀ ਇਹੋ ਹੀ ਆਹਨੀ ਆ ਵੀ ਆ ਇੱਕ ਲੱਗੀ, ਇੱਕ ਨੂੰ ਕੀ ਕਰੂੰਗੀ? ਜੇ ਮੈਨੂੰ ਘੁੰਮਣ ਦੱਸਦੀ ਆ ਤੇ ਆਪ ਵੀ ਤੇ ਕਦੇ ਦੀ ਹੁਣ ਗਈ ਆ, ਮੈਂ ਆਉਂਦੀ ਰਹਿ ਗਈ ਘਰ।
ਭਿੰਡੀਆਂ ਨਹੀਂ ਮੈਨੂੰ ਤੋੜਨ ਦੇਣੀਆਂ, ਬਸ ਮੇਨ ਗੱਲ ਤੇ ਇਹ ਆ।
ਵੇਖ ਭੈਣ, ਗੁੱਸਾ ਕਿਉਂ ਕਰਦੀ ਆ? ਅੱਜ ਮੈਨੂੰ ਤੋੜ ਲੈਣ ਦੇ, ਸਵੇਰੇ ਤੂੰ ਤੋੜ ਲਈਂ।
ਸਵੇਰੇ ਦੱਸ ਐਡੀ ਛੇਤੀ ਹੈ ਕਿਤੇ ਜੰਤਰ ਵੱਜ ਜਾਣਾ, ਇੱਥੇ ਪੈਨਸਲ ਰੱਖੀ ਜਾਦੂ ਵਾਲੀ, ਦਵਾ ਦਵ ਸਵੇਰੇ ਉੱਗ ਜਾਣਗੀ।
ਤਿੰਨ ਤੇ ਲੈਣਾ ਵਾ, ਤਿੰਨ ਲੈਣਾ ਹੀ ਥੋੜੀ ਮੈਂ ਧਰ ਲੈਣੀਆਂ, ਮੈਂ ਇੱਕ ਮੈਂ ਡੇਢ ਮੈਂ ਤੋੜੀ, ਡੇਢ ਤੂੰ ਤੋੜ ਲਾ।
ਆਹੋ, ਏਦਾਂ ਕਹਿ ਨਾ ਫਿਰ।
ਹਾਂ।
ਤੇ ਉਧਰ ਤੂੰ ਤੋੜ ਲਾ, ਉਧਰ ਥੋੜੀਆਂ ਇਧਰੋਂ ਮੈਨੂੰ ਤੋੜ ਲੈਣ ਦੇ।
ਚੱਲ ਤੂੰ ਖੁਸ਼ ਚਾਹੀਦੀ, ਤੂੰ ਤੋੜ ਲਾ। ਮੁੜ ਕੇ ਉਲਾਮਾ ਦਏਂਗੀ ਉਹਨੂੰ ਵੀ ਮੈਨੂੰ ਸਬਜ਼ੀ ਨਹੀਂ ਦਿੱਤੀ।
ਪੱਕੀਆਂ ਭਿੰਡੀਆਂ ਈ ਤੇ ਦੱਸ ਕੀ ਵੇਲਾ ਕਰੀ ਜਾਂਦੀ। ਮੇਰਾ ਨੀ ਨਾ ਗੁਜ਼ਾਰਾ ਹੋਣਾ ਦੋਵਾਂ ਲੈਣਾਂ ਨਾਲ, ਮੈਨੂੰ ਤੇ ਤਿੰਨੇ ਚਾਹੀਦੀਆਂ।
ਹੈ ਨੀ ਢਾਈ ਤੁਸੀਂ ਟੋਂਡੜੂ ਜੇ, ਹੈ ਢਾਈ ਤੁਸੀਂ ਟੋਂਡੜੂ ਜੇ ਤੇ ਤੈਨੂੰ ਡੇਢ ਲੈਣ ਵੀ ਥੋੜੀ ਆ।
ਭੈਣਾ, ਦੋ ਨਿਆਣੇ, ਦੋ ਅਸੀਂ ਜੋ ਮੂੰਹ ਤੇ ਲੱਗਾ ਹੀ ਆ ਨਿਆਣਿਆਂ ਨੂੰ।
ਨਿਆਣੇ ਬੜੀ ਤੇਰੀ ਕੌਲਾ ਭਰ ਕੇ ਸਬਜ਼ੀ ਖਾ ਲੈਂਦੇ ਆ।
ਖਾ ਲੈਂਦੇ ਭੈਣਾ, ਸੁੱਖ ਨਾਲ ਸਬਜ਼ੀ।
ਜਾ ਭੈਣਾ, ਤੂੰ ਫਿਰ ਮੇਰੀ ਸਬਜ਼ੀ ਚ ਜਾ, ਮੈਂ ਆਪੇ ਤੋੜ ਦੂੰ। ਇੱਕ ਸਬਜ਼ੀ ਜਾਓ, ਇੱਕ ਤੇਰੇ ਵਰਗੀ ਤੋਂ ਗੱਲਾਂ ਕਰਾਓ।
ਇੱਕ ਭਿੰਡੀ ਤੋੜਨ ਦਿੱਤੀ ਤੇ ਵੇਖ ਲੈ ਕਿਤੇ ਨੀਤ ਮਾੜੀ ਕਿਤੇ ਉਸੇ ਵੇਲੇ ਹੋ ਗਈ। ਫੜ ਲੈ ਆਪਣੀ ਭਿੰਡੀ। ਓਦਾਂ ਹੀ ਕਹਿ ਨਾ ਤੋੜ।
ਜੇ ਮੈਂ ਹੁਣ ਡੇਢ ਲੈਣ ਆਖਿਆ ਤੂੰ ਤੋੜ ਲੈ, ਡੇਢ ਮੈਂ ਤੋੜ ਲੈਨੀ ਆ ਤੇ ਫਿਰ।
ਮੈਂ ਮਿਰਚਾਂ ਤੋੜ ਲਾਂ?
ਤੋੜ ਲੈ, ਮਿਰਚਾਂ ਤੋੜ ਲੈ।
ਆਹੋ, ਇਹ ਤੋੜ ਲੈ, ਇਹ ਖਾ ਕੌੜੀਆਂ ਨਾ ਤੋੜ ਲੈ, ਅੰਤਰੀਆਂ ਕੌੜੀਆਂ ਨਾ ਕਿਸੇ ਸਬਜ਼ੀ ਚ ਪੈਣ, ਨਾ ਨਿਆਣੇ ਖਾਣ ਨਾ ਮੈਂ ਖਾਵਾਂ। ਇਹ ਤੋੜ ਲੈ ਦਵਾ ਦਵਾ, ਆਹ ਨਾ ਦਵੀਂ ਚੰਗਾ, ਇਹ ਲੈ ਜਾ ਪੇਕਿਆਂ ਨੂੰ ਲੈ ਜੀਂ।
ਜੇ ਇੰਨਾ ਮਿਰਚਾਂ ਦਾ ਅਚਾਰ ਪੈ
ਮੈਂ ਅਮਰੂਦ ਨਾ ਤੋੜ ਲਾਂ, ਨਿਆਣੇ ਅਮਰੂਦ ਮੰਗਦੇ।
ਤੂੰ ਨਾ ਮੇਰੀ ਕੋਈ ਚੀਜ਼ ਛੱਡੀਂ, ਅਮਰੂਦ ਮਰਾਦ ਨਹੀਂ ਮੈਂ ਤੈਨੂੰ ਦੇਣੇ।
ਵੇ ਨਿੱਕੇ ਨਿੱਕੇ ਨਿਆਣੇ ਆ ਨੀ ਮੇਰੇ।
ਖਾਣੇ ਆ।
ਦੋ ਨਿਆਣੇ ਨਿੱਕੇ ਨਿੱਕੇ, ਕੋਈ ਸ਼ਰਮ ਕਰ, ਦੋ ਅਮਰੂਦ ਤੋੜਨੇ ਮੈਂ।
ਨਹੀਂ ਨਹੀਂ, ਅਮਰੂਦ ਨਹੀਂ ਮੈਂ ਤੋੜਨ ਦੇਣੇ ਭੈਣ, ਤੂੰ ਵੀ ਮੈਂ ਤੋੜਨੇ ਭਿੰਡੀਆਂ।
ਕੋਈ ਨਹੀਂ, ਕੰਧ ਨਾ ਮੇਰੀ ਲੱਗੇ ਆ।
ਕੀ?
ਸਵੇਰੇ ਮਾਰਦੀ ਦਾਤਰ ਇਹਨਾਂ ਨੂੰ ਇੱਥੋਂ। ਆ ਕੰਧ, ਮੇਰੀ ਕੰਧ ਨਾ ਕੋ ਲਾਏ।
ਜਗ੍ਹਾ ਦੀ ਮਿੰਤੀ ਹੋਊਗੀ ਨਾ, ਉਦੋਂ ਦਾਤਰ ਮਾਰੀਂ, ਹਜੇ ਦਾਤਰ ਮਾਰੀ ਤੇ ਗੁੱਟ ਨਾ ਵਢਾ ਕੇ ਬਹਿ ਜੀਂ ਕਿਤੇ।
ਸਾਰਾ ਅੰਤਰਾ ਥਾਂ ਛੱਡ ਕੇ ਤੇ ਇੱਥੇ ਕੰਧ ਨਾਲ ਤੁਹਾਨੂੰ ਬੂਟੇ ਲਾਉਣ ਨੂੰ ਥਾਂ ਲੱਭਾ ਹੈ। ਇਹੋ ਕੰਧ ਜੁੜੀ ਤੁਹਾਨੂੰ ਪਈ ਇੱਥੇ ਲਾ ਦਈਏ, ਕਿਤੇ ਕੰਧ ਡਿੱਗ ਪਏ ਇਹਨਾਂ ਦੀ।
ਮੇਰੀ ਗੱਲ ਸੁਣ, ਕੰਧ ਤੇ ਇੱਥੇ ਇੰਚੀ ਟੇਪ ਲਿਆ, ਫੁੱਟ ਮਿਣ ਖਾਂ ਕਿੰਨੀ ਕੰਧ ਤੋਂ ਉਰੇ ਟਾਹਲੀਆਂ ਤੇ ਕਿੰਨੀ।
ਕੰਧ ਤੋਂ ਪਰਲੇ ਬੰਨੇ ਬੂਟੇ ਜਾਂਦੇ, ਉੱਤੋਂ ਨੂੰ ਵੀ ਝਾਤੀ ਮਾਰਨਾ, ਉੱਤੋਂ ਫਿਰ ਅਸੀਂ ਤੋੜ ਲਿਆ ਕਰਦੇ, ਜੜ ਤੂੰ ਕਰੀ ਜਾ, ਸਾਂਭੀ ਜਾ।
ਜਿੰਨਾ ਚਿਰ ਜਗ੍ਹਾ ਦੀ ਮਿੰਤੀ ਨਹੀਂ ਹੁੰਦੀ, ਓਨਾ ਚਿਰ ਐਵੇਂ ਰੌਲਾ ਨਾ ਪਾਇਆ ਕਰ। ਨਾਲੇ ਇਹ ਕੰਮ ਬੰਦਿਆਂ ਦੇ ਆ, ਜਨਾਨੀਆਂ ਦੇ ਨਹੀਂ, ਐਵੇਂ ਰੌਲਾ ਪਾਈ ਜਾਨੀ।
ਉਹ ਉੱਤੇ ਅਮਰੂਦ ਵੇ, ਤਾਂਹ ਨੂੰ, ਤਾਂਹ ਨੂੰ ਵੇ ਮਾੜਾ ਜਿਹਾ, ਉਹ ਉੱਤੇ ਵੇ, ਉੱਤੇ ਸਾਡੇ ਘਰ ਵੱਲ ਨੂੰ ਜਾਂਦੇ।
ਜਾ ਭੈਣ, ਮੈਂ ਤੇ ਅੱਗੋਂ ਘਰੇ ਬੜੀ ਪਰੇਸ਼ਾਨ ਆਈ ਆਂ ਤੇ ਹੁਣ ਅੱਧਾ ਦਿਮਾਗ ਮੇਰਾ ਤੂੰ ਚੱਟ ਲਿਆ, ਜਾ ਚਲੀ
ਤੂੰ ਆਪਾਂ ਇੰਜ ਨਾ ਕਰੀਏ, ਦਿਨੇ ਬੂਟਾ ਤੇਰਾ, ਇੱਕ ਟਾਈਮ ਬੂਟਾ ਤੇਰਾ ਤੇ ਇੱਕ ਟਾਈਮ ਮੇਰਾ।
ਬੜੀ ਸਿਆਣੀ ਆਂ, ਲਾਉਂਦੀ ਮੈਂ ਰਹੀ, ਪਾਣੀ ਮੈਂ ਪਾਉਂਦੀ ਰਹੀ ਹੈਂ, ਤੇ ਤੈਨੂੰ ਇਹਦੇ ਤੇ।
ਤੂੰ ਪਾਣੀ ਪਾ ਲਿਆ ਕਰ। ਪਾਣੀ
ਚੱਲ ਚੱਲ ਘਰ ਚੱਲ ਆਪਣੇ।
ਭੈਣਾ ਇੰਜ ਕਰਨਾ, ਬੂਟਾ ਤੈਨੂੰ ਵੀ ਦਿਖਣ ਡਿਆ ਵਾ ਵੀ ਥੱਲਿਓਂ ਚੱਲ ਮੰਨਿਆ ਤੇਰੀ ਵੱਟ ਤੇ ਆ, ਉੱਤੋਂ ਵੇਖ, ਉੱਤੋਂ ਮੇਰੀ ਕੰਧ ਟੱਪਣ ਡਿਆ ਪਰਲੇ ਬੰਨੇ, ਪੱਤੇ ਮੈਂ ਹੁੰਜਾ, ਜੋ ਅੰਤਰਾ ਗੰਦ ਪਿੱਲ ਬੂਟਿਆਂ ਦਾ ਮੈਂ ਹੁੰਜਾ, ਜਦੋਂ ਅਮਰੂਦ ਲੱਗਣ ਲੱਗ ਪਏ ਉਹ ਤੱਪੜ ਵਿਛਾ ਕੇ ਪਰਲੇ ਬੰਨੇ ਆ ਜਾਨੀ।
ਤੂੰ ਕਿੱਡੇ ਮੂਰਖ ਤੇ ਕਬੁੱਧੇ ਦਿਮਾਗ ਦੀ ਆਂ।
ਹਾਂ, ਹਾਂ,
ਤੇ ਜੇ ਬੂਟਾ ਥੱਲੋਂ ਤੁਰਿਆ ਤੇ ਫੇਰ ਹੀ ਤਾਂਹ ਗਿਆ ਵਾ, ਕਿ ਤਾਂਹ ਤੇਰਾ ਕੋਈ ਹੋਰ ਆ ਕੇ ਉੱਤੇ ਛਾਪਾ ਲਾ ਗਿਆ ਸੀਗਾ?
ਆਹੋ, ਹੁਣ ਤਾਂਹ ਚੱਲ ਗਿਆ, ਹੁਣ ਉਹ ਕੰਧ ਟੱਪ ਗਿਆ ਵਾ ਨਾ। ਚੱਲ ਭੈਣਾ, ਇੰਨਾ ਲੜਨਾ, ਮੇਨ ਮੁੱਦੇ ਤੇ ਆ। ਇੱਧਰ ਵੇ, ਮੇਰੀ ਗੱਲ ਸੁਣ, ਕੰਧ ਰਹਿ ਗਈ ਥੱਲੇ, ਬੂਟਾ ਰਹਿ ਗਿਆ ਅੱਧ ਚ, ਹੈਂ? ਜਿੱਥੇ ਜਿੱਥੇ ਥੱਲੇ ਥੱਲੇ ਜਿਹੜੇ ਅਮਰੂਦ ਲੱਗਦੇ ਉਹ ਤੇਰੇ, ਜਿਹੜੇ ਉੱਤੇ ਲੱਗਦੇ ਉਹ ਮੇਰੇ, ਹੈਂ? ਏਦਾਂ ਮਨਜ਼ੂਰ ਆ? ਜਾਂ ਤੇ ਫਿਰ ਇੰਜ ਕਰ, ਲਿਆ ਦਾਤਰ ਤੇ ਇਹਨਾਂ ਨੂੰ ਵੱਢ, ਸਿਆਪਾ ਹੀ ਨਿਬੜੇ।
ਗਾਂਹ ਤੁਰੀ ਚੱਲ, ਆਓ ਤੇਰੇ ਘਰ ਦਾ ਰਾਹ ਦਿੰਦਾ ਤੇ ਇੱਥੋਂ ਤਿੱਤਰ ਹੋ ਜਾ, ਤੈਨੂੰ ਮੈਂ ਦੱਸਾਂ। ਅੱਧਾ ਦਿਮਾਗ ਮੇਰਾ ਘਰ ਖਰਾਬ ਹੋਇਆ, ਅੱਧਾ ਮੇਰਾ ਤੂੰ ਕਰ ਦਿੱਤਾ ਆਣ ਕੇ।
ਏਦਾਂ ਕਹਿੰਦੀ, ਜੇ ਲੰਘਣਾ ਉਹ ਸਾਡੇ ਬੂਹੇ ਥਾਣੀ, ਜੇ ਮਾਰਨਾ ਚਿੱਕੜ ਅੰਤਰਾ ਲਬੇੜ ਕੇ ਮੋਟਰਸਾਈਕਲ ਉਹ ਬੂਹੇ ਸਾਡੇ ਗਾੜੀ, ਉਹ ਨੀ ਤੁਹਾਨੂੰ ਦੀਂਹਦਾ? ਹੈਂ, ਇੱਕ ਅਮਰੂਦ ਤੋੜਨ ਲੱਗਿਆ।
ਸਰਕਾਰੀ ਆ, ਇੱਥੇ ਸਭ ਨੇ ਲੰਘਣਾ, ਤੇਰਾ ਕੱਲੀ ਦਾ ਨਹੀਂ ਹੈਗਾ। ਤੇ ਇਹ ਗੱਲਾਂ ਬੰਦੇ ਕਰਦੇ ਹੁੰਦੇ, ਤੇਰਾ ਕੰਮ ਰੋਟੀ ਪਾਣੀ ਤੱਕ ਤੇ ਰੋਟੀ ਪਾਣੀ ਤੱਕ ਹੀ ਰੱਖਿਆ ਕਰ।
ਐਵੇਂ ਰੋਟੀ ਪਾਣੀ ਆ, ਪੱਤੇ ਬੰਦੇ ਦੇ ਨਹੀਂ ਹੁੰਦੇ ਪਰਲੇ ਬੰਨੇ।
ਚੱਲ ਜਾ, ਜਾ, ਚੱਲ ਜਾ।
ਪੱਤੇ ਮੈਨੂੰ ਹੂੰਜਣੇ ਪੈਂਦੇ ਆ।
ਜਾ, ਚੱਲ ਜਾ।
ਭਿੰਡੀਆਂ।
ਹੂੰਜਿਆ ਕਰ।
ਮੈਂ ਅਮਰੂਦ ਲੱਗੀ ਤੋੜਨ, ਅੱਗੇ ਤੇਰੀ ਮਰਜ਼ੀ।
ਅਮਰੂਦ ਤੋੜਿਆ ਤੇ ਮੈਂ ਤੇਰੇ ਕੋਲ ਖੋਹ ਲੈਣੇ ਤੇ ਫੇਰ ਤੂੰ ਆਖਣਾ ਮੇਰੇ ਕੋਲ ਅਮਰੂਦ ਖੋਹ ਲਏ ਆ।
ਕੋਈ ਨਹੀਂ, ਆ ਜਾ ਵੇਖ ਲੈਨੇ, ਦੋ ਹੱਥ ਹੋ ਹੀ ਜਾਂਦੇ ਅੱਜ, ਵੇਖੀ ਜਾਂਦੀ ਕੀ ਬਣਦਾ। ਅਮਰੂਦ ਤੇ ਮੈਂ ਤੋੜ ਕੇ ਰਹੂੰ।
ਜਦੋਂ ਮੈਂ ਤੈਨੂੰ ਚੀਜ਼ ਨੂੰ ਬੰਦਾ ਮਨ੍ਹਾ ਕਰਦੇ ਤੇ ਬੰਦਾ ਕਿਸੇ ਦੀ ਚੀਜ਼ ਤੋਂ ਪਾਸੇ ਹੋ ਜਾਂਦਾ। ਲੋਕੀ ਤੂੰ ਹੀ ਨਹੀਂ ਗੱਲਾਂ ਕਰਾਉਂਦੇ, ਤੂੰ ਤੇ ਐ ਬੇਸ਼ਰਮਾਂ ਵਾਂਗੂ ਖਲੋ ਕੇ ਗੱਲਾਂ
ਤੂੰ ਹੀ ਬੇਸ਼ਰਮਾਂ ਵਾਂਗੂ ਬੂਟੇ ਸਾਡੀ ਕੰਧ ਨਾਲ ਲਾ ਤੇ ਆ, ਅਸੀਂ ਦੋ ਅਮਰੂਦ ਨਹੀਂ ਤੋੜ ਸਕਦੇ, ਦੱਸ?
ਜਦੋਂ ਤੈਨੂੰ ਮੈਂ ਮਨ੍ਹਾ ਕਰੀ ਜਾਂਦੀ ਵੀ ਨਹੀਂ ਤੋੜਨੇ, ਤੂੰ ਚੁੱਪ ਕਰਕੇ ਚੱਲ ਜਾ।
ਜਦੋਂ ਮੈਂ ਤੈਨੂੰ ਆਖੀ ਜਾਂਦੀ ਕਿ ਮੈਂ ਤੋੜਨੇ ਹੀ ਤੋੜਨੇ।
ਢੀਠ ਹੈ ਪੂਰੀ। ਆ ਮਾਰਿਆ ਨਾ ਟਮਾਟਰ ਸਿਰ ਦੇ ਵਿੱਚ ਤੇ ਤੈਨੂੰ ਮੈਂ ਦੱਸ ਪਤਾ ਦੇਣਾ, ਚੱਲ ਜਾ ਮੇਰੇ ਕੋਲੋਂ ਇੱਥੋਂ।
ਮੂੰਹ ਚ ਪਾ ਦੇਣੀਆਂ ਈ।
ਆਵੇ ਤੇਰੇ ਅੱਗੇ ਹੱਥ ਜੁੜੇ, ਚਲੀ ਜਾ, ਚਲੀ ਜਾ।
ਹੱਥ ਤੇ ਤੂੰ ਬੜੇ ਜੋੜਦੀ, ਕਦੀ ਉਹਦੇ ਗਾੜੀ ਜੋੜਦੀ।
ਢੀਠ ਆ, ਵੇਖ ਲਾ ਸਬਜ਼ੀ ਚ ਆਣ ਕੇ ਵੇਰ ਕੇ ਮੇਰੀ ਸਬਜ਼ੀ ਚ ਖਲੋ ਕੇ ਲੜਨ ਡਈ, ਵੇਰ ਕੇ ਵੇਖੋ।
ਜਾਣਾ ਤੇ ਮੈਂ ਵੀ ਨਹੀਂ, ਮੈਂ ਵੀ ਵਿਹਲੀ ਘਰੋਂ ਆਈ, ਸਬਜ਼ੀ ਸੁਬਜ਼ੀ ਧਰ ਕੇ ਆਈ, ਵਿਹਲੀ ਹੋ ਕੇ, ਨਿਆਣੇ ਮੇਰੇ ਸੁੱਤੇ, ਮੈਂ ਚੱਲ 2 ਮਿੰਟ, ਗੁੱਸਾ ਜਿਹਾ ਬੜਾ।
ਗੁਆਂਢਣ ਨਾਲ ਜੰਗ ਹੀ ਲੜ ਆਵਾਂ।
ਹਾਂ, ਇਹੋ ਹੀ, ਏਦਾਂ ਹੀ ਸਮਝ ਲਾ।
ਮੈਂ ਤੇ ਚੱਲੀ, ਤੂੰ ਵਿਹਲੀ, ਮੈਂ ਚੱਲੀ ਤੇ ਖਬਰਦਾਰ ਮੇਰੀ ਕੋਈ ਚੀਜ਼ ਤੋੜੇ ਤੇ।
ਮੈਂ ਭਿੰਡੀਆਂ ਤੋੜਨ ਲੱਗੀ ਆਂ ਵੇ।
ਨਹੀਂ, ਹੁਣ ਤੈਨੂੰ ਭਿੰਡੀਆਂ ਸਵਾਦ ਲੱਗਣਗੀਆਂ, ਹੁਣ ਤੇਰਾ ਗੁਜ਼ਾਰਾ ਹੋ ਜਾਣਾ। ਉਹੀ ਨਾ, ਉਹੀ ਸਿਆਣਿਆਂ ਨੇ ਖਾਣ ਪਾਇਆ।
ਕਰੇਲੇ ਤੋੜਨੇ, ਕਰੇਲੇ।
ਵਰਜਿਆਂ ਨੇ ਖਾਣਾ, ਭਿਣਕਿਆਂ ਖਾਣਾ, ਹੁਣ ਭਿਣਕੇ ਹੀ ਖਾਏਂਗੀ।
ਚੱਲ ਤੂੰ ਚੱਲ, ਮੈਂ ਸਬਜ਼ੀ ਤੋੜਾਂ, ਮੈਨੂੰ ਕੀ, ਗੱਲਾਂ ਕਰਨ ਨੂੰ ਜਿੰਨੀਆਂ ਮਰਜ਼ੀ ਕਰੀ ਜਾ।
ਆਹੋ, ਓਦਾਂ ਤੂੰ ਬਥੇਰੀਆਂ ਬੇਸ਼ਰਮਾਂ ਵਾਂਗੂ ਡਈ ਰਹਿਨੀ ਆ।
ਆਹੋ, ਕਰੇਲੇ ਤੋੜਦੀ ਮੈਂ ਤੇਰੇ ਕਰੇਲੇ। ਇਹ ਤਾਂ ਤੁਸੀਂ ਵਾਹਵਾ ਖਾਂਦੇ, ਇਹ ਤੋੜਦੀ। ਹਾਏ ਨੀ ਕਰੇਲੇ।
ਹਾਂ ਨੀ ਭੈਣ, ਤੂੰ ਤਾਂ ਸੱਚੀ ਮੇਰੇ ਤੇ ਸਬਜ਼ੀ ਤੋੜਨ ਡੈ ਪਈ।
ਹਾਏ ਨੀ, ਆਹ ਵੀ ਕਰੇਲੇ ਕਿੰਨੇ ਲੱਗੇ ਈ।
ਤੂੰ ਹੱਦ ਕਰੀ ਜਾਨੀ ਆ।
ਆ ਕਰੇਲੇ ਵੇਖ, ਪੱਕਣ ਡਏ ਈ।
ਨਹੀਂ ਨਹੀਂ ਭੈਣ, ਚੱਲ ਨਿਕਲ ਬਾਹਰ ਤੂੰ ਸਬਜ਼ੀ ਚੋਂ, ਚੱਲ ਚੱਲ।
ਹਾਏ ਨੀ, ਕਰੇਲੇ ਨੀ ਤੋੜਨ ਦਿੰਦੀ ਕਿਤੇ, ਤੇਰੀ ਕੌੜੀ ਕਰੇਲਿਆਂ ਵਰਗੀ। ਮਿਰਚ ਪਾ ਦੇਣੀ ਮੂੰਹ 'ਚ।
ਚੱਲ ਚੱਲ, ਸਬਜ਼ੀ ਚੋਂ ਨਿਕਲ ਬਾਹਰ, ਇਹ ਨੀ ਤਰੀਕਾ।
ਪਿੱਛੇ ਹੀ ਪੈ ਗਈ ਇਹਦੇ ਮੇਰੇ, ਹਾਏ।
ਸਬਜ਼ੀਆਂ ਲੋਕਾਂ ਨੂੰ ਦਿੱਤਿਆਂ ਸਾਡਾ ਕਿੱਦਾਂ ਗੁਜ਼ਾਰਾ ਹੋਣਾ? ਚੱਲ ਚੱਲ, ਨਿਕਲ ਨਿਕਲ।
ਚੱਲੀ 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 ਚੱਲੀ।
ਨਿਕਲ ਨਿਕਲ ਛੇਤੀ। ਹਾਂ ਨੀ ਕਿੱਡੀ ਵੇਖ ਲਾ ਕੰਜਰੀ, ਕਿੱਡਾ ਵਧੀਆ ਅਮਰੂਦ ਤੋੜ ਕੇ ਲੈ ਗਈ।
ਸਬਜ਼ੀ ਬਣਾ ਲਈ ਹੁਣ। ਗਰਮੀ ਕਿੰਨੀ, ਗਰਮੀ ਨੇ ਬੜੀ ਜਾਨ ਖਾਧੀ। ਕਦੋਂ ਸਿਆਲ ਆਊਗਾ?
ਹੈ ਕਰਮੋ?
ਆ ਗਏ ਜੇ?
ਹਾਂ, ਆ ਗਈ।
ਹਾਂਜੀ।
ਬਣਾ ਲਈ ਰੋਟੀ?
ਹਾਂ, ਰੋਟੀ ਬਣਾ ਲਈ ਮੈਂ।
ਕੀ ਬਣਾਇਆ ਅੱਜ?
ਭਿੰਡੀਆਂ।
ਹਾਂ ਦੀ, ਤੁਹਾਨੂੰ ਪਤਾ ਭਿੰਡੀਆਂ ਤਾਂ ਮੈਨੂੰ ਪਸੰਦ ਨਹੀਂ।
ਤੇ ਕੀ ਕਰਾਂ ਫਿਰ ਹੁਣ, ਧਰਨ ਨੂੰ ਤੇ ਕੁਛ ਹੈਗਾ ਨਹੀਂ, ਮੈਂ ਧਰਨਾ ਹੀ ਸੀ ਕੁਛ। ਕੁਛ ਲੱਭਾ ਨਹੀਂ, ਮੈਂ ਜੋ ਧਰਨਾ ਸੀ ਲੱਭਿਆ, ਮੈਨੂੰ ਧਰ ਲਿਆ। ਤੂੰ ਵੀ ਤੇ ਮੂੰਹ ਭਰ ਕੇ ਉਦੋਂ ਕਹਿ ਹੀ ਦਿੱਤਾ, ਮੇਰੀ ਸਬਜ਼ੀ ਨਾ ਰੱਖੀ ਤੇ ਰੋਟੀ ਨਾ ਰੱਖੀ ਤੇ ਦੀਦੀ ਇਹ ਬ੍ਰੈਡ ਜੈਮ ਖਾ ਲਾ। ਮੈਨੂੰ ਕਿਹੜਾ ਪਸੰਦ ਸੀ? ਤੈਨੂੰ ਚੰਗਾ ਭਲਾ ਪਤਾ ਵੀ ਮੈਂ ਬਾਹਰ ਦੀ ਚੀਜ਼ ਨਹੀਂ ਖਾਂਦੀ ਤੇ ਬ੍ਰੈਡ ਜੈਮ ਤੇ ਮੈਂ ਬਿਲਕੁਲ ਵੀ ਨਹੀਂ ਖਾਂਦੀ ਤੇ ਤੂੰ ਮੇਰੇ ਜੋਗੇ ਉਹ ਰੱਖ ਦਿੱਤੇ।
ਤੁਹਾਨੂੰ ਚੰਗਾ ਭਲਾ ਪਤਾ ਵੀ ਮੈਂ ਨਹੀਂ ਖਾਂਦੀ ਭਿੰਡੀਆਂ, ਹੁਣ ਮੈਂ ਰੋਟੀ ਕਿਵੇਂ ਖਾਊਂਗੀ?
ਕੋਈ ਨਹੀਂ, ਬ੍ਰੈਡ ਜੈਮ ਖਾ ਲਾ ਤੂੰ ਵੀ, ਫਰਿੱਜ 'ਚ ਪਏ, ਫਿਰ ਕੀ? ਮੈਨੂੰ ਜੇ ਸਲਾਹ ਦਿੱਤੀ ਸੀ, ਆਪ ਵੀ ਖਾ ਲਾ।
ਮੈਨੂੰ ਬ੍ਰੈਡ ਜੈਮ ਲੰਘਣਗੇ?
ਤੇ ਮੈਨੂੰ ਲੰਘਣਗੇ? ਮੈਨੂੰ ਲੰਘਦੇ? ਮੈਂ ਉਦੋਂ ਤੇ ਭੁੱਖੀ ਤੁਰੀ ਫਿਰਦੀ ਆ।
ਤੁਸੀਂ ਤੇ ਰੱਖੇ ਲਿਆ ਕੇ ਫਿਰ ਵੀ ਖਾ ਲੈਂਦੇ ਕਿਸੇ ਵੇਲੇ।
ਮੇਰੇ ਬੱਚੇ ਖਾਂਦੇ ਆ, ਮੈਂ ਨਹੀਂ ਖਾਂਦੀ। ਮੈਂ ਹੁਣ ਉਦੋਂ ਦੀ ਭੁੱਖੀ ਆ, ਹੁਣ ਰੋਟੀ ਬਣਾ ਕੇ ਤੇ ਹੁਣ ਮੈਂ ਖਾਧੀ ਆ।
ਫਿਰ ਐਵੇਂ ਵੀ ਆਪਾਂ ਹੁਣ ਆਪਣਾ ਵੰਡੀਏ ਸਭ ਘਰ ਦਾ ਸਮਾਨ।
ਵੇਖ ਕਰਮ ਪੰਮੋ, ਜੇ ਆਪਾਂ ਕੰਮ ਵੰਡਾਂਗੇ ਨਾ, ਬੰਦੇ ਵੀ ਬਾਹਰ ਦਾ ਵੀ ਵੰਡਿਆ ਜਾਣਾ, ਪੈਣੀ ਬੰਨਾ ਵੀ ਵੰਡਿਆ ਜਾਣਾ, ਸਾਰਾ ਕੁਝ ਵੰਡਿਆ ਜਾਣਾ। ਜੇ ਉਹ ਚੱਜ ਨਾਲ ਰਹਿੰਦੇ ਆ ਤੇ ਕੀ ਗੱਲ ਆਪਾਂ ਨਹੀਂ ਰਹਿ ਸਕਦੀਆਂ? ਜੇ ਤੂੰ ਮੇਰੀ ਰੋਟੀ ਰੱਖੀ ਹੁੰਦੀ ਤੇ ਮੈਨੂੰ ਵੀ ਨਾ ਗੁੱਸਾ ਆਉਂਦਾ ਤੇ ਮੈਂ ਵੀ ਅੱਜ ਭਿੰਡੀਆਂ ਨਾ ਬਣਾਉਂਦੀ। ਮੈਨੂੰ ਚੰਗਾ ਭਲਾ ਪਤਾ ਵਾ ਵੀ ਭਿੰਡੀਆਂ ਨਹੀਂ ਤੂੰ ਖਾਂਦੀ। ਤੂੰ ਬਸ ਇਸੇ ਗੱਲ ਦਾ ਹੀ ਗੁੱਸਾ ਕਰ ਗਈ ਵੀ ਇੰਨਾ ਚਿਰ ਇਹ ਲਾ ਕਿੱਥੇ ਆਈ। ਤੈਨੂੰ ਮੈਂ ਸਾਰਾ ਸੱਚ ਦੱਸਿਆ ਆਣ ਕੇ ਵੀ ਮੈਂ ਰਾਸ਼ਨ ਲਿਆ ਥੋੜਾ ਬਹੁਤਾ, ਨਹੀਂ ਲਿਆ, ਜਾ ਕੇ ਰਸੋਈ 'ਚ ਵੇਖ ਪਿਆ ਵਾ।
ਹਾਂ ਦੀਦੀ।
ਸਬਜ਼ੀ ਲਈ ਅਚਲਿੱਤਰ ਬਾਅਦ ਜਿਹੜੀ ਗੱਲਾਂ ਦੀ ਗੱਲ ਨਹੀਂ, ਇਹ ਭੂਆ ਟੱਕਰ ਗਈ। ਤੈਨੂੰ ਪਤਾ ਜੇ ਆਪਣੇ ਘਰੇ ਆ ਜੇ ਤੇ ਘੰਟਾ ਡੇਢ ਤੇ ਇੱਥੋਂ ਨਹੀਂ ਉੱਠਦੀ। ਮੈਨੂੰ ਤੇ ਟਾਈਮ ਤਾਂ ਲੱਗ ਗਿਆ। ਤੂੰ ਆਉਂਦਿਆਂ ਨੂੰ ਗੁੱਸਾ ਕਰੀ ਬੈਠੀ ਵੀ ਇਹ ਪਤਾ ਨਹੀਂ ਘੁੰਮ ਘੁਮਾ ਕੇ ਤੇ ਕੀ ਖਾ ਪੀ ਕੇ ਪੀਜ਼ੇ ਬਰਗਰ ਆ ਗਈ। ਤੇ ਤੈਨੂੰ ਤੇ ਚੰਗਾ ਭਲਾ ਪਤਾ ਕਿੰਨੀ ਵਾਰੀ ਆਪਾਂ ਸ਼ਹਿਰ ਗਈਆਂ, ਮੈਂ ਕਦੀ ਕੁਛ ਬਾਹਰੋਂ ਖਾਧਾ?
ਹਾਂ, ਨਹੀਂ, ਗਲਤੀ ਤੇ ਮੇਰੀ ਵੀ ਆ।
ਸਿਆਣੀ ਬਣ, ਕੰਮ ਨਹੀਂ ਵੰਡਣੇ, ਕੰਮ ਵੰਡਾਂਗੇ ਸਭ ਕੁਝ ਵੰਡਿਆ ਜਾਣਾ ਵਾ।
ਨਹੀਂ, ਗਲਤੀ ਮੇਰੀ ਜੀ ਵਾਕਈ ਪਈ ਵੰਡਾਂਗੇ ਤੇ ਆਪਾਂ ਅੱਡ ਥੋੜੀ ਹੋਣਾ, ਅੱਡ ਚ ਤੇ ਕੱਖ ਬਣਨਾ ਨਹੀਂ, ਅੱਡ ਤੇ ਕੱਖ ਬਣ ਜੇ।
ਅੱਡ 'ਚ ਕੱਖ ਨਹੀਂ ਬਣਨਾ, ਜੋ ਆਪਾਂ ਸਾਂਝੇ ਘਰ 'ਚ ਬਣਾ ਲੈਣਾ, ਅੱਡ 'ਚ ਥੋੜੀ ਬਣਨਾ। ਅੱਡ ਹੋ ਕੇ ਕਿਸੇ, ਚਲੋ ਦੁਨੀਆ ਹੁੰਦੀ ਆਈ ਆ, ਕਿਸੇ ਦਿਨ ਹੋ ਜਾਂਗੇ, ਪਰ ਜਿੰਨੇ ਦਿਨ ਨਿਕਲਦੇ ਓਨੇ ਤੇ ਕੱਢ ਗਏ।
ਨਹੀਂ, ਮੇਰੀ ਗਲਤੀ ਆ, ਮੈਂ ਨਹੀਂ ਅੱਜ ਤੋਂ ਬਾਅਦ ਏਦਾਂ ਨਹੀਂ ਕਰਦੀ ਤੇਰੇ ਨਾਲ ਹੁਣ ਜੋ ਮੇਰੇ ਤੋਂ ਗਲਤੀ ਹੋ ਗਈ।
ਚੱਲ ਕੋਈ ਨੀ ਪੰਮੋ, ਮੈਨੂੰ ਵੀ ਗੁੱਸਾ ਆ ਗਿਆ, ਮੈਨੂੰ ਵੀ ਗੁੱਸਾ ਆ ਗਿਆ। ਮੈਂ ਭਿੰਡੀਆਂ ਬਣਾ, ਕੋਈ ਨਹੀਂ, ਮੈਂ ਤੈਨੂੰ ਜਿਹੜੀ ਤੈਨੂੰ ਸਬਜ਼ੀ ਪਸੰਦ ਆ ਨਾ, ਮੈਂ ਉਹੀ ਬਣਾ ਦੇਣੀ, ਤੂੰ ਉਹਦੇ ਨਾਲ ਹੀ ਰੋਟੀ ਖਾ ਲਈ।
ਅੱਛਾ, ਫਿਰ ਤੂੰ ਵੀ ਜਾਣ ਕੇ ਫਿਰ ਮੇਰੇ ਵਾਸਤੇ ਭਿੰਡੀਆਂ ਬਣਾ ਕੇ ਰੱਖੀਆਂ ਮੈਨੂੰ ਸਬਕ ਸਿਖਾਉਣ ਵਾਸਤੇ।
ਹਾਂ, ਸਿਰਫ ਤੈਨੂੰ ਸਿਰਫ ਇੱਕ ਸਬਕ ਸਿਖਾਉਣ ਵਾਸਤੇ ਵੀ ਤੂੰ ਇਹ ਜਿਹੜੀਆਂ ਵੰਡੀਆਂ ਘਰ ਚ ਪਾਉਣੀਆਂ, ਇਹ ਵੀ ਮਾੜੀ ਗੱਲ ਆ, ਤੇ ਜਿਹੜਾ ਤੂੰ ਏਦਾਂ ਮੇਰੇ ਤੇ ਗੁੱਸਾ ਕੀਤਾ, ਇਹ ਵੀ ਮਾੜੀ ਗੱਲ ਆ। ਤੂੰ ਮੈਨੂੰ ਆਈ ਨੂੰ ਪੁੱਛਦੀ ਤੇ ਸਹੀ ਵੀ ਦੀਦੀ ਇੰਨਾ ਚਿਰ ਕਿੱਥੇ ਲਾਈ, ਮੈਂ ਤੈਨੂੰ ਦੱਸਦੀ।
ਹਾਂ, ਨਹੀਂ, ਮੇਰੇ ਵਾਸਤੇ ਗਲਤੀ, ਜੇ ਤੂੰ ਏਦਾਂ ਨਾ ਕਰਦੀ ਤੇ ਮੈਨੂੰ ਸਮਝ ਹੀ ਨਹੀਂ ਆਉਣੀ।
ਸਮਝ ਨਹੀਂ, ਹਾਂ।
ਮੈਂ ਗਾਂਹ ਦੀ ਗਾਂਹ ਸਰੀਕਾ ਹੀ ਕਰੀ ਜਾਣਾ ਸੀ।
ਚੱਲ ਕੋਈ ਨਹੀਂ, ਮੈਂ ਸਬਜ਼ੀ ਬਣਾ, ਤੂੰ ਦੱਸ ਮੈਂ ਕੀ ਖਾਣਾ ਈ, ਮੈਂ ਉਹੀ ਬਣਾ ਦਿੰਦੀ ਆ।
ਚੱਲ ਕੋਈ ਨੀ।
ਚਲ ਕੋਈ ਨਹੀਂ, ਆਪਾਂ ਰਲ ਕੇ ਬਣਾ ਲੈਂਦੇ ਹਾਂ।
ਹੁਣ ਇਹ ਜਿਹੜਾ ਕੰਮ ਤੂੰ ਆਹਨੀ ਨਾ ਸਵੇਰੇ ਮੈਂ ਕਰਨਾ, ਦੁਪਹਿਰੇ ਕਿਸੇ ਨੇ ਨਹੀਂ ਉਹ ਕਰਨਾ। ਰਲ ਕੇ ਕਰਿਆ ਕਰੀਏ, ਰਲ ਕੇ ਝੱਟ ਹੋ ਜਾਇਆ।
ਹਾਂ, ਰਲ ਕੇ ਜੀ ਨਾਲੇ ਬਰਕਤ ਹੋ ਜਾਂਦੀ। ਜਦੋਂ ਦੇ ਆਪਾਂ ਅੱਡ ਹੋ ਗਏ ਕੋਈ ਬਰਕਤ ਨਹੀਂ, ਕੱਖ ਨਹੀਂ ਬਣਦਾ।
ਇਹ ਤੇ ਫਿਰ ਤੈਨੂੰ ਪਤਾ, ਤੂੰ ਖੁਦ ਸਿਆਣੀ, ਹੁਣ ਆਪਦੇ ਮੂੰਹੋਂ ਹੀ ਗੱਲਾਂ ਦੱਸਣ ਡਈ। ਚੱਲ ਤੂੰ ਛੱਡ ਖਹਿੜਾ, ਦੱਸ ਕੀ ਖਾਣਾ, ਉਹੀ ਬਣਾਵਾਂ।
ਚਲ ਆਪਾਂ ਬਣਾਉਂਦੇ ਆ ਕੁਛ ਨਾ ਕੁਛ ਅੱਜ ਆਪਾਂ ਨਾ ਖੀਰ ਨਾ ਬਣਾਈਏ ਦੁੱਧ ਦੀ।
ਚੱਲ ਚੱਲ।
ਅੱਜ ਰਾਤ ਨੂੰ ਉਹ ਬਣਾਉਂਦੇ ਆ, ਗਿਰੀਆਂ ਗੁਰੀਆਂ
ਹੁਣ ਵੇਖਿਆ, ਐਵੇਂ ਨਹੀਂ ਗੁੱਸਾ ਕਰੀਦਾ। ਆ ਜਾ। ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਇਹੋ ਮਕਸਦ ਸੀ ਵੀ ਇਕੱਠੇ ਦਾ ਤੇ ਸਾਂਝੇ ਪਰਿਵਾਰ ਦੇ ਰਹਿਣ ਵਿੱਚ, ਸਾਂਝੇ ਪਰਿਵਾਰ 'ਚ ਰਵਾਂਗੇ ਤੇ ਸੁੱਖ ਵੀ ਆ, ਬਰਕਤ ਵੀ ਆ ਤੇ ਮਾਂ ਰੱਬ ਆਪ ਵਸਦਾ। ਜੇ ਆਪਾਂ ਅੱਡ ਰਵਾਂਗੇ ਤੇ ਇੱਕ ਲੋਕੀ ਗੱਲਾਂ ਕਰਦੇ ਆ, ਆਂਢ ਗੁਆਂਢ ਵੀ ਬਥੇਰੀਆਂ ਗੱਲਾਂ ਕਰਦਾ, ਪਰ ਸੁੱਖ ਜੋ ਆਪਣੇ ਸਾਂਝੇ ਪਰਿਵਾਰ 'ਤੇ ਇਕੱਠੇ ਰਹਿਣ 'ਚ ਆ, ਉਹ ਸੁੱਖ ਕਿਤੇ ਨਹੀਂ ਮਿਲਦਾ। ਇਸ ਕਰਕੇ ਕਿਸੇ ਦੀ ਗੱਲ 'ਚ ਨਾ ਆਓ, ਕਿਸੇ ਦੀ ਚੁੱਕਣਾ 'ਚ ਨਾ ਆਓ, ਆਪਣਾ ਘਰ ਸੰਭਾਲੋ, ਇਕੱਠੇ ਰਲ ਕੇ ਕੰਮ ਕਰੋ। ਸਤਿ ਸ਼੍ਰੀ ਅਕਾਲ।